ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਜਿਹੜਾ ਵਾ ਉਹ ਸ਼ਾਮ ਨੂੰ 4:30, 4:45 ਦਾ ਟਾਈਮ ਆ, ਹੁਣ ਸ਼ੁਰੂ ਕੀਤਾ ਵਾ, ਸਵੇਰ ਦਾ ਨਹੀਂ ਸ਼ੁਰੂ ਕੀਤਾ। ਤੇ ਅੱਜ ਨਾ ਸਿਰ ਦਰਦ ਬੜੀ ਹੁੰਦੀ ਪਈ ਸੀ ਤੇ ਅੱਜ ਦਿਲ ਹੀ ਨਹੀਂ ਕੀਤਾ ਮਤਲਬ ਸਵੇਰੇ ਸਵੇਰੇ, ਹੈ ਨਾ। ਤੇ ਬਸ ਵੀਡੀਓ ਹੀ ਅਪਲੋਡ ਕੀਤੀ ਆ, ਉਹ ਵੀ ਬੜੀ ਮੁਸ਼ਕਿਲ ਕੀਤੀ ਸੀ ਮੈਂ, ਤੇ ਉਹ ਵਲੌਗ ਚਲ ਗਿਆ ਵਾ। ਤੇ ਇੱਥੇ ਜਿਹੜਾ ਰਸੋਈ 'ਚ ਇੱਥੇ ਮੈਂ ਰੱਖੀ ਆ ਸਬਜ਼ੀ ਤੇ ਇੱਧਰ ਚਾਹ ਬਣਦੀ ਪਈ ਆ। ਤੇ ਅੱਜ ਮੈਂ ਨਾ ਇਹਨੂੰ ਨਾ ਸਾਫ਼ ਕੀਤਾ ਸਰਫ ਦੇ ਨਾਲ ਨਾ ਸਾਰਾ, ਗੈਸ ਵੀ, ਗੈਸ ਤੇ ਚਲੋ ਡੇਲੀ ਹੁੰਦੀ ਹੈ, ਉੱਪਰ ਨਾ ਮੈਂ ਸਾਰਾ ਇਹਨੂੰ ਸਾਫ਼ ਕੀਤਾ। ਮੈਂ ਤੁਹਾਨੂੰ ਦੱਸਿਆ ਨਾ, ਇਹਨੂੰ ਸਰਫ ਦੇ ਨਾਲ ਵੀ ਸਾਫ਼ ਕਰ ਲਓ ਤੇ ਤਾਂ ਵੀ ਬੜਾ ਵਧੀਆ ਨਾ ਸਾਫ਼ ਹੋ ਜਾਂਦਾ ਹੈ। ਤੇ ਬੜਾ ਵਧੀਆ ਸਾਫ਼ ਹੋ ਗਿਆ, ਜਿੰਨੇ ਵੀ ਦਾਗ ਸੀ ਨਾ ਸਬਜ਼ੀ ਵਗੈਰਾ ਦੇ, ਸਾਰੇ ਲੱਥ ਗਏ, ਐਨ ਕਲੀਨ ਹੋ ਗਿਆ। ਤੇ ਅੱਜ ਰਸੋਈ ਵੀ ਥੋੜ੍ਹੀ ਜਿਹੀ ਨਾ ਕਲੀਨ ਕੀਤੀ, ਸਾਫ਼ ਕੀਤੀ, ਬਟ ਮੈਂ ਵਲੌਗ ਨਹੀਂ ਬਣਾ ਪਾਈ। ਮੈਂ ਕਿਹਾ ਚਲੋ ਚਾਹ ਬਣਾ ਲੈਂਦੇ ਹੁਣ, ਹੁਣ ਸ਼ੁਰੂ ਕਰ ਲੈਂਦੇ ਹਾਂ। ਬੇਟਾ ਮੇਰਾ ਸੁੱਤਾ ਵਾ ਤੇ ਜਿਹੜਾ ਉਹ ਚਾਹ ਪਾ ਲੈਂਦੀ ਹਾਂ। ਸਬਜ਼ੀ ਜਿਹੜੀ ਰੱਖੀ ਆ ਲਾਗੇ, ਮੈਂ ਕਿਹਾ ਚੱਲ ਬਣ ਜਾਂਦੀ ਹੈ ਨਾ ਟਾਈਮ ਨਾਲ, ਟਾਈਮ ਨਾਲ ਬਣ ਜੇ ਨਾ ਸਬਜ਼ੀ ਸਗੋਂ ਵਧੀਆ ਨਾ, ਤੇ ਬੱਚੇ ਨਾਲ ਫਿਰ ਹੋ ਜਾਂਦਾ। ਚਾਹ ਬਣਦੇ ਬਣਦੇ ਨਾ ਕਈ ਵਾਰ ਸਬਜ਼ੀ ਬਣ ਜਾਂਦੀ ਹੈ ਨਾ, ਤੇ ਇੱਦਾਂ ਮੈਂ ਕਰਦੀ ਹੁੰਦੀ, ਚਾਹ ਬਣ ਜੇ ਨਾਲ ਹੀ ਜਿਹੜੀ ਸਬਜ਼ੀ ਰੱਖ ਦੋ ਨਾ, ਬਣ ਜਾਂਦੀ ਆ। ਅੱਧੀ ਪਚੱਧੀ ਦੀ ਚਲੋ ਬਣ ਹੀ ਜਾਂਦੀ ਹੈ ਨਾ। ਤੇ ਲਓ ਜੀ, ਕੜਛੀ ਮਾਰਦੇ ਆ, ਸਬਜ਼ੀ ਹੋ ਗਈ ਆਪਣੀ ਰੈਡੀ। ਚਲੋ, ਇੱਧਰ ਚਾਹ ਵੀ ਬਣ ਗਈ ਆ। ਤੇ ਨਮਿਸ਼ ਨੂੰ ਮੈਂ ਫਰੂਟ ਕੱਟ ਕੇ ਦੇ ਕੇ ਆਈ ਆ। ਮੈਂ ਕਿਹਾ ਚੱਲ ਤੂੰ ਨਾ ਐਪਲ ਖਾ ਨਾ, ਇੱਕ ਅੱਧਾ ਫਰੂਟ ਨਾ ਖਾ ਲੈਣਾ ਚਾਹੀਦਾ ਵਾ ਬੱਚਿਆਂ ਨੂੰ। ਵੈਸੇ ਮੈਂ ਬਨਾਨਾ ਜਿਹੜਾ ਉਹ ਦਿੰਦੀ ਹੀ ਦਿੰਦੀ ਆ ਨਾ, ਉਹ ਜਿਹੜਾ ਡੇਲੀ ਇੱਕ ਖਾਣਾ ਹੀ ਖਾਣਾ ਹੁੰਦਾ ਵਾ। ਤੇ ਜਿਹੜਾ ਵਾ ਹੁਣ ਜਿਹੜਾ ਮੈਂ ਐਪਲ ਕੱਟ ਕੇ ਦੇ ਕੇ ਆਈ ਆ ਨਮਿਸ਼ ਨੂੰ। ਇੱਧਰ ਚਾਹ ਵੀ ਆਪਣੀ ਬਣ ਹੀ ਗਈ ਆ, ਇਹਨੂੰ ਪਾ ਲੈਂਦੇ ਆ।
ਮੈਂ ਤੁਹਾਨੂੰ ਕਿਹਾ ਸੀ ਮਤਲਬ ਇੱਕ ਨਾ ਫੇਸ ਪੈਕ ਦੱਸੂਗੀ ਤੁਹਾਨੂੰ ਬਣਾਉਣਾ, ਜਿੰਨਾ ਛਾਈਆਂ ਵਗੈਰਾ ਘੱਟ ਹੁੰਦੀਆਂ ਨਾ, ਜਿੱਦਾਂ ਮੇਰੀਆਂ ਘੱਟ ਹੋਈਆਂ ਵਾ ਨਾ। ਇੱਕ ਮੈਂ ਵੀਡੀਓ ਅੱਗੇ ਪਾਈ ਆ, ਬਟ ਮੈਂ ਕਿਹਾ ਚੱਲ ਇੱਕ ਵਾਰੀ ਫੇਰ ਦੱਸ ਦਿੰਦੇ ਹਨਾ। ਕਿਸੇ ਨੇ ਕਿਹਾ ਸੀ ਕਿ ਸਾਨੂੰ ਜਿਹੜਾ ਉਹ ਦੱਸਿਓ, ਮੈਂ ਤੁਹਾਨੂੰ ਦੱਸਦੀ ਉਹ ਕਿੱਦਾਂ ਬਣਾਉਣਾ ਹਨਾ, ਕਾਹਦਾ ਬਣਾਉਣਾ ਵਾ, ਇਹ ਤੁਹਾਨੂੰ ਦੱਸਦੀ ਹਾਂ ਮੈਂ। ਇੱਦਾਂ ਤੁਸੀਂ ਲੈ ਲੈਣਾ ਵਾਲਾ ਜੈਫਲ, ਇਹਨੂੰ ਕਹਿੰਦੇ ਆ ਨਾ ਜਿਹੜਾ ਇੱਦਾਂ ਦਾ ਹੁੰਦਾ, ਇਹਨੂੰ ਜੈਫਲ ਹੀ ਕਹਿੰਦੇ ਨਾ, ਹਾਂ, ਹਾਰਡ ਜਿਹਾ ਜਿਹੜਾ ਹੁੰਦਾ, ਜਿਹੜਾ ਪ੍ਰਸ਼ਾਦ ਵਗੈਰਾ 'ਚ ਵੀ ਮਿਲਦਾ, ਉਹ ਵਾਲਾ ਜੈਫਲ ਲੈ ਲੈਣਾ ਤੁਸੀਂ। ਤੇ ਨਾਲ ਤੁਸੀਂ ਲੈ ਲੈਣੀ ਮਲੱਠੀ। ਮਲੱਠੀ ਤੁਸੀਂ ਸਾਬਤ ਵੀ ਲੈ ਸਕਦੇ ਜੇ, ਉਹਨੂੰ ਕਰੱਸ਼ ਕਰ ਸਕਦੇ ਜੇ ਉਹ 'ਚ ਗ੍ਰਾਈਂਡਰ 'ਚ ਹਨਾ। ਤੇ ਮੈਂ ਇੱਥੇ ਪਾਊਡਰ ਰੱਖਿਆ ਤੁਹਾਨੂੰ ਪਤਾ, ਤੇ ਇਹਨੂੰ ਮਿਕਸ ਕਰਾਂਗੇ ਇਹਦੇ ਵਿੱਚ। ਤੇ ਮੈਂ ਇਹੀ ਲਗਾਉਂਦੀ ਹਾਂ, ਮੈਂ ਨਾ ਪੈਕ ਬਣਾ ਕੇ ਰੱਖ ਲੈਂਦੀ ਹਾਂ ਤੇ 3, 4, 5 ਦਿਨਾਂ ਦਾ ਵੀ, ਤੇ ਮੈਂ ਜਦੋਂ ਮੈਨੂੰ ਟਾਈਮ ਲੱਗੇ ਉਦੋਂ ਮੈਂ ਲਗਾ ਲੈਣਾ। ਮਤਲਬ ਪੂਰੇ ਫੇਸ 'ਤੇ ਤੁਸੀਂ ਲਾ ਸਕਦੇ ਜੇ ਉਹਨੂੰ। ਤੇ ਜਿਹੜੇ ਤੁਸੀਂ 15 ਦਿਨ ਲਗਾਤਾਰ ਲਗਾਓਗੇ ਤੇ ਤੁਹਾਡੀ ਛਾਈਆਂ ਜਿੰਨੀਆਂ ਮਰਜ਼ੀ ਡਾਰਕ ਆ ਨਾ, ਤੇ ਲਾਈਟ ਹੋ ਜਾਣਗੀਆਂ, ਤੇ ਕਿਸੇ ਰੋਜ਼ ਨੂੰ ਮਤਲਬ ਹਟ ਵੀ ਜਾਂਦੀਆਂ ਹਨਾ। ਮੇਰੇ ਕਿੰਨੀਆਂ ਹੀ ਲਾਈਟ ਹੋ ਗਈਆਂ, ਬਹੁਤ ਜ਼ਿਆਦਾ ਫਰਕ ਪੈ ਗਿਆ ਹਨਾ। ਸਿਰਫ ਆਹ ਵੇਖੋ, ਤੁਹਾਨੂੰ ਦਿਖ ਰਹੀ ਹੈ ਨਾ, ਇੱਥੇ ਇੱਥੇ ਆ, ਸਿਰਫ ਬਹੁਤ ਲਾਈਟ ਹੋ ਗਏ ਨੇ ਤੇ ਬਹੁਤ ਜ਼ਿਆਦਾ ਹੀ ਡਾਰਕ ਸੀ। ਇਹ ਵੀ ਬਹੁਤ ਡਾਰਕ ਸੀ, ਇੱਥੇ ਹੀ ਮੇਰੇ ਹਨਾ ਸਾਰੇ ਪੈ ਗਈਆਂ ਸੀ, ਤੇ ਮੂੰਹ ਇਹਦੇ ਨਾਲ ਹੀ ਸਾਫ਼ ਹੋਇਆ ਮੇਰਾ। ਮੈਂ ਬਣਾ ਕੇ ਤੁਹਾਨੂੰ ਲਗਾ ਕੇ ਦਿਖਾਨੀ ਆ। ਇਹਨੂੰ ਜਿਹੜਾ ਵਾ ਇਹਦੇ ਨਾਲ ਨਾ ਕਰੱਸ਼ ਕਰ ਲੈਣਾ ਵਾ, ਇਹਦਾ ਬਰੀਕ ਵਾਲੇ ਇਹਨੂੰ ਇੱਦਾਂ ਬਿੱਲੀ ਕਸ਼ ਕਰ ਲੈਣਾ। ਮੈਂ ਨਾ ਬਰੀਕ ਵਾਲੇ ਪਾਸੇ ਕਰ ਲੈਣੀ ਇੱਦਾਂ। ਜੇ ਤੁਸੀਂ ਉਹ 'ਚ ਕਰੋਗੇ ਨਾ ਮਿਕਸੀ 'ਚ, ਉਹਦੇ ਨਾਲ ਦੰਦੇ ਵੀ ਟੁੱਟ ਸਕਦੇ ਆ ਨਾ। ਆਹ ਵੇਖੋ, ਜੈਫਲ ਜਿਹੜਾ ਮੈਂ ਪੀਸ ਲਿਆ ਵਾ, ਇਦਾਂ ਦਾ ਪਾਊਡਰ ਜਿਹਾ ਨਾ ਬਣ ਜਾਂਦਾ ਵਾ। ਇਹਦੇ ਵਿੱਚ ਮਲੱਠੀ ਦਾ ਪਾਊਡਰ ਤੇ ਪਾਉਂਗੀ ਅੱਧਾ ਚਮਚਾ, ਤੇ ਇਹਨੂੰ ਦਹੀਂ ਨਾਲ ਮਿਕਸ ਕਰਨਾ ਤੁਸੀਂ। ਦਹੀਂ ਨਾਲ ਜਿਹੜਾ ਉਹ ਮਿਕਸ ਕਰਾਂਗੇ। ਦਹੀਂ ਜੇ ਤੇ ਖੱਟਾ ਵਾ ਤੇ ਬੜਾ ਵਧੀਆ ਵਾ ਹਨਾ। ਇਹਨੂੰ ਦਹੀਂ ਦੇ ਨਾਲ ਜਿਹੜਾ ਆਪਾਂ ਮਿਕਸ ਕਰ ਲਾਂਗੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਜਿਹੜਾ ਉਹ ਮਿਕਸ ਕਰ ਲੈਣਾ ਵਾ। ਆਹ ਵੇਖੋ, ਇੱਦਾਂ ਪੇਸਟ ਜਿਹੜਾ ਉਹ ਬਣ ਜਾਂਦਾ ਵਾ। ਇਹਨੂੰ ਤੁਸੀਂ ਰੱਖ ਵੀ ਸਕਦੇ। ਇਹ 'ਚ ਸਮੈਲ ਜਿਹੜੀ ਬੜੀ ਵਧੀਆ ਆਉਂਦੀ ਜੈਫਲ ਦੀ, ਜਿੱਦਾਂ ਨਾ ਉਹ ਵਾਲੀ ਸਮੈਲ ਆਉਂਦੀ ਆ। ਇਹਨੂੰ ਇੱਦਾਂ ਤੁਸੀਂ ਲਗਾ ਲੈਣਾ ਵਾ ਸਾਰੇ ਮੂੰਹ ਤੇ। ਮੈਂ ਨਾ ਅਪਲਾਈ ਕਰ ਲੂੰਗੀ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਹਨਾ, ਜਿੰਨਾ ਪ੍ਰੈਗਨੈਂਸੀ ਦੇ ਦੌਰਾਨ ਜਾਂ ਛਾਈਆਂ ਪੈ ਜਾਂਦੀਆਂ ਜਾਂ ਉੱਦਾਂ ਵੀ ਚਲੋ ਹਨਾ ਛਾਈਆਂ ਪੈ ਜਾਂਦੀਆਂ, ਧੁੱਪ ਦੀ ਵਜ੍ਹਾ ਨਾਲ ਵੀ ਪੈ ਜਾਂਦੀਆਂ, ਤੇ ਇਹਨਾਂ ਜਿਹੜੀਆਂ ਉਹ ਬੜੀ ਵਧੀਆ ਨਾ ਠੀਕ ਹੋ ਜਾਂਦੀਆਂ ਜਲਦੀ। ਤੇ ਤੁਸੀਂ ਜਿਨ੍ਹਾਂ ਦੇ ਛਾਈਆਂ ਉਹਨਾਂ ਨੂੰ ਅੱਗੇ ਜਿਹੜਾ ਸ਼ੇਅਰ ਵੀ ਕਰ ਸਕਦੇ ਜੇ ਵੀਡੀਓ ਹਨਾ, ਉਹਨਾਂ ਦੇ ਵੀ ਕੰਮ ਆ ਜੇ। ਤੇ ਇੱਦਾਂ ਪੂਰੇ ਫੇਸ ਤੇ ਜਿਹੜਾ ਅਪਲਾਈ ਕਰਨਾ ਇਹਨੂੰ।
ਵੇਖੋ, ਪੂਰੇ ਫੇਸ ਤੇ ਜਿਹੜਾ ਅਪਲਾਈ ਕਰ ਲਿਆ ਤੇ 20 ਮਿੰਟ ਬਾਅਦ ਇਹਨੂੰ ਜਿਹੜਾ ਵਾ ਵਾਸ਼ ਕਰ ਦਾਂਗੇ, ਭਾਵੇਂ ਅੱਧਾ ਘੰਟਾ ਵੀ ਤੁਸੀਂ ਰੱਖ ਸਕਦੇ ਜੇ। ਤੇ ਲਓ ਜੀ, ਮੈਂ ਵਾਸ਼ ਕਰ ਲਿਆ। ਵਾਸ਼ ਕਰਦਿਆਂ ਹੀ ਨਾ ਤੁਹਾਨੂੰ ਫਰਕ ਜਿਹੜਾ ਉਹ ਨਾਲ ਹੀ ਜਿਹੜਾ ਦਿਖ ਜੂਗਾ, ਹਨਾ। ਤੇ ਕੁਛ ਵੀ ਲਾਉਣ ਦੀ ਉੱਪਰ ਜ਼ਰੂਰਤ ਨਹੀਂ ਹੈਗੀ ਜਿੱਦਾਂ, ਹਨਾ, ਕਿਉਂਕਿ ਦਹੀਂ ਪਾਇਆ ਨਾ, ਉਹਦੇ ਨਾਲ ਹੀ ਹੈ, ਕੋਈ ਵੀ ਲੋਸ਼ਨ ਵਗੈਰਾ ਲਾਉਣ ਦੀ ਲੋੜ ਨਹੀਂ ਹੈਗੀ। ਜੇ ਜਲਨ ਵਗੈਰਾ ਹੋਵੇ ਤਾਂ ਉਹਦੀ ਵੀ ਕੋਈ ਗੱਲ ਨਹੀਂ, ਕਿਉਂਕਿ ਜਾਇਫਲ ਪਾਇਆ ਨਾ, ਇਸ ਕਰਕੇ ਥੋੜ੍ਹੀ ਬਹੁਤੀ ਜਲਨ ਜਿਹੜੀ ਹੋ ਸਕਦੀ ਆ। ਤੇ ਅਦਰਵਾਈਜ਼ ਵੇਖ ਲਓ, ਹਨਾ। ਲਓ ਜੀ, ਇੱਥੇ ਹੈਗਾ ਆਪਣਾ ਰਾਤ ਦਾ ਟਾਈਮ ਤੇ ਰਾਤ ਦਾ ਆਪਾਂ ਡਿਨਰ ਬਣਾਉਂਦੇ ਪਏ ਸੀ ਮੈਂ ਤੇ ਮੰਮੀ। ਤੇ ਸਬਜ਼ੀ ਜਿਹੜੀ ਉਹ ਬਣਾ ਲਈ ਸੀ ਪਹਿਲਾਂ ਹੀ, ਜਿੱਦਾਂ ਤੁਹਾਨੂੰ ਵਿਖਾਇਆ ਸੀ, ਹਨਾ। ਸਬਜ਼ੀ ਸੁਬਜ਼ੀ ਬਣਾ ਕੇ ਤੇ ਫਿਰ ਆ ਗਈ ਸੀ ਰੋਟੀ ਦੀ ਵਾਰੀ 'ਚ। 7, 7:30 ਦਾ ਟਾਈਮ ਹੋਣਾ ਵਾ, ਚਲੋ ਹਨਾ, ਇੰਨੇ ਕੁ ਵਜੇ ਰੋਟੀ ਜਿਹੜੀ ਉਹ ਖਾ ਲਈਦੀ ਆ। ਤੇ ਬਾਅਦ 'ਚ ਚਲੋ ਦੁੱਧ ਦੱਧ ਪੀ ਲਓ ਤੇ ਫਿਰ ਠੀਕ ਹੋ ਜਾਂਦਾ ਨਾ, ਤੇ ਦੁੱਧ ਵੀ ਪੀਤਾ ਜਾਂਦਾ ਵਾ। ਤੇ ਇੱਥੇ ਮੈਂ ਤੇ ਮੰਮੀ ਆਪਣੀਆਂ ਗੱਲਾਂ ਲੱਗੀਆਂ ਸੀ ਕਰਨ, ਹਨਾ, ਘਰਾਂ ਦੀਆਂ ਸੌ ਗੱਲਾਂ ਹੁੰਦੀਆਂ ਨਾ ਆਪੋ 'ਚ। ਆਪਾਂ ਇਸ ਟਾਈਮ ਜਿਹੜਾ ਉਹ ਗੱਪ ਸ਼ੱਪ ਕਰ ਲੈਂਦੀਆਂ ਵਾ ਨਾ, ਇੱਧਰ ਉੱਧਰ ਦੀ ਵੀ ਨਹੀਂ, ਚਲੋ ਆਪਣੇ ਘਰ ਦੀ ਕਰਨੀ ਹੁੰਦੀ, ਕਿਸੇ ਦੀ ਕੀ ਕਰਨੀ ਹੁੰਦੀ ਨਾ ਰੋਟੀ ਪਕਾਉਣ ਲੱਗਿਆਂ। ਤੇ ਜਿਹੜਾ ਸੀ ਮੈਂ ਪਕਾਈ ਜਾਂਦੀ, ਫਿਰ ਮੰਮੀ ਨਾਲ ਨਾਲ ਨਾ ਦੇਈ ਜਾਂਦੇ, ਫਿਰ ਇੱਦਾਂ ਜਲਦੀ ਵੀ ਹੋ ਜਾਂਦਾ ਵਾ ਨਾ, ਬੱਚਿਆਂ ਨੂੰ ਵੀ ਖਵਾਉਣੀ ਆ। ਤੇ ਫਿਰ ਧਿਆਨ ਕਿੰਨੇ ਪਾਸੇ ਹੁੰਦਾ ਕਿ ਮਤਲਬ ਹੁਣ ਆਹ ਕੰਮ ਕਰਨਾ, ਆਹ ਕੰਮ ਕਰਨਾ, ਹਨਾ। ਤੇ ਜਿਹੜਾ ਵਾ ਦੋ ਸਬਜ਼ੀਆਂ ਬਣਾਈਆਂ ਸੀ ਅੱਜ, ਇੱਕ ਵੀ ਨਹੀਂ, ਦੋ ਸਬਜ਼ੀਆਂ ਬਣਾਈਆਂ ਸੀ। ਤੇ ਇਸ ਕਰਕੇ ਨਾ ਥੋੜ੍ਹਾ ਜਿਹਾ ਕੰਮ ਜਿਹੜਾ ਹੋ ਜਾਂਦਾ ਬੱਚਿਆਂ ਦੇ ਨਾਲ ਨਾ, ਹੁੰਦਾ ਨਹੀਂ ਕਈ ਵਾਰੀ, ਹੈ ਨਾ। ਤੇ ਕਈ ਵਾਰ ਬੱਚੇ ਸੰਭਾਲ ਲਓ ਜਾਂ ਕੰਮ ਕਰ ਲਓ, ਹੈ ਨਾ, ਇੱਦਾਂ ਹੋ ਜਾਂਦਾ ਵਾ। ਤੇ ਕਈ ਵਾਰੀ ਤੰਗ ਤੇ ਬੱਚੇ ਕਈ ਵਾਰ ਜਿਹੜਾ ਉਹ ਕੰਮ ਨਹੀਂ ਕਰਨ ਦਿੰਦੇ ਹੈਗੇ, ਕਈ ਵਾਰ ਬਹੁਤ ਜਿੱਦ ਕਰਦਾ ਵਾ ਤੇ ਫਿਰ ਨਾ ਮੈਨੂੰ ਚੁੱਕਣਾ ਪੈਂਦਾ ਵਾ, ਫਿਰ ਮੇਰੇ ਕੋਲ ਕੰਮ ਨਹੀਂ ਹੁੰਦਾ ਹੈਗਾ। ਤੇ ਹੁਣ ਤਾਂ ਚਲੋ ਵਾਕਰ ਵਗੈਰਾ 'ਚ ਪੈਣ ਲੱਗ ਗਿਆ, ਹਨਾ, ਤੇ ਵਾਕਰ 'ਚ ਇਹ ਆ ਕਿ ਥੋੜ੍ਹਾ ਬਹੁਤਾ ਖੇਡ ਲੈਂਦਾ ਵਾ। ਤੇ ਬਾਅਦ ਵਿੱਚ ਰਾਤ ਨੂੰ ਫਿਰ ਮੈਂ ਬਾਹਰ ਗਈ ਥੋੜ੍ਹਾ ਜਿਹਾ ਤੇ ਮੈਂ ਖਿਡੌਣੇ ਲੈ ਕੇ ਆਈ। ਇਹ ਵਾਲਾ ਪਾਊਚ ਪੂਰਾ ਦਾ ਪੂਰਾ ਮਿਲਿਆ ਸੀ, ਇਹ ਮਿਲਿਆ ਸੀ 340 ਦਾ। ਇਹਦੇ ਵਿੱਚ ਨਾ ਕਿੰਨੇ ਟੋਇਜ਼ ਆ ਤੇ ਇਹ ਪਲਾਸਟਿਕ ਕੋਈ ਉਹ ਨਹੀਂ ਹੈਗੀ ਕਿ ਬੱਚੇ ਮੂੰਹ 'ਚ ਪਾਉਣ ਤੇ ਕੁਛ ਦਿੱਕਤ ਆਊਗੀ, ਹਨਾ। ਤੇ ਇਹ ਪਲਾਸਟਿਕ ਵਧੀਆ ਵਾਲੀ ਪਲਾਸਟਿਕ ਵਾ। ਤੇ ਇੱਕ ਸੀ ਇਹ ਹਨੂਮਾਨ ਜੀ ਬਣੇ ਹੋਏ ਆ ਤੇ ਇਹ ਸੋਫਟ ਜਿਹੜਾ ਟੋਏ ਹੁੰਦਾ ਨਾ, ਉਹ ਵਾਲਾ ਵਾ, ਟੈਡੀ ਬੀਅਰ ਜਿੱਦਾਂ ਹੁੰਦਾ ਉਹ ਵਾਲਾ। ਤੇ ਇਹ ਵਾਲਾ ਲਿਆ ਕੇ ਦਿੱਤਾ ਸੀ ਤੇ ਬੜਾ ਵਧੀਆ ਨਾ ਖੇਡਦਾ ਵਾ ਹੁਣ। ਤੇ ਨਮਿਸ਼ ਦੀ ਮੈਂ ਕਿਹਾ ਚੱਲ ਨਾ ਯੂਨੀਫਾਰਮ ਪ੍ਰੈਸ ਕਰਨੀ ਰਾਤ ਨੂੰ, ਤੇ ਅੱਜ ਚਲੋ ਟਾਈਮ ਹੈਗਾ ਸੀ ਤੇ ਕਰ ਲੈਂਦੇ ਪ੍ਰੈਸ, ਨਹੀਂ ਤੇ ਫਿਰ ਮੈਂ ਸਵੇਰੇ ਕਰ ਲੈਂਦੀ ਹੁੰਦੀ ਪ੍ਰੈਸ। ਤੇ ਸਾਰੀਆਂ ਉਹਦੀਆਂ ਚੀਜ਼ਾਂ ਐਨ ਮੈਂ ਪ੍ਰੈਸ ਕਰ ਦੇਣੀਆਂ ਰਾਤ ਨੂੰ ਹੀ, ਤੇ ਤਾਂ ਕਿ ਜਿਹੜਾ ਸਵੇਰੇ ਜਿਹੜਾ ਉਹ ਲੇਟ ਨਾ ਹੋ ਸਕੇ, ਹਨਾ। ਤੇ ਤਦ ਕਰਕੇ ਫਿਰ ਅੱਜ ਨਾ ਵਲੌਗ ਸਵੇਰ ਤੋਂ ਸ਼ੁਰੂ ਨਹੀਂ ਨਾ ਕੀਤਾ ਤੇ ਅੱਜ ਮੈਨੂੰ ਸਮਝ ਹੀ ਨਹੀਂ ਆਉਣ ਡਈ ਮਤਲਬ ਕਿਹੜਾ ਵਲੌਗ ਬਣਾਵਾਂ, ਕਿੱਦਾਂ ਬਣਾਵਾਂ, ਹਨਾ। ਸਵੇਰ ਤੋਂ ਸ਼ੁਰੂ ਕੀਤਾ ਹੋਏ ਨਾ, ਸਵੇਰ ਦੇ ਜਿਹੜੇ ਕੰਮ ਕਾਰ ਹੁੰਦੇ ਆ ਤੇ ਫਿਰ ਜਿਹੜਾ ਉਹ ਬਣਦਾ ਜਾਂਦਾ ਨਾਲੋਂ ਨਾਲ, ਹਨਾ। ਤੇ ਜਿਹੜਾ ਸੀ ਅੱਜ ਤੇ ਮੈਂ ਦੁਪਹਿਰੀ ਜੀ ਸ਼ਾਮੀ ਜੀ ਚਾਲੂ ਕੀਤਾ ਸੀ, ਕੈਮਰਾ ਚੁੱਕਿਆ ਤੇ ਤਦ ਕਰਕੇ।
ਹੈ। ਅੱਜ ਨਾ ਮਾੜਾ ਮੋਟਾ ਜਿਹਾ ਵਲੌਗ ਬਣਿਆ ਹਨਾ, ਜ਼ਿਆਦਾ ਵਧੀਆ ਨਹੀਂ ਬਣਿਆ ਹੈਗਾ। ਤੇ ਕਈ ਵਾਰੀ ਇਹ ਬੱਚਿਆਂ ਨਾਲ ਨਹੀਂ ਤੇ ਜਾਂ ਕੰਮ ਬਹੁਤ ਜ਼ਿਆਦਾ ਹੋਏ ਤੇ ਨਹੀਂ ਮੇਰੇ ਕੋਲ ਨਾ ਬਣਦਾ ਨਹੀਂ ਆ ਤਦ ਕਰਕੇ। ਤੇ।